ਅ, ਭਾਜੀ, ਕੀ ਨਾਮ ਹੈ ਆਪਣਾ ਔਰ ਕੀ ਗੱਲਬਾਤ ਹੋਈ ਸੀ ਜਿਹੜਾ ਬੱਚੇ ਦੀ ਜਿਹੜੀ ਡੈਥ ਹੋਈ ਹੈ?
ਮੇਰਾ ਨਾਮ ਪ੍ਰੀਤਮ ਸਿੰਘ ਜੀ। ਜਿਹੜੀ ਲੜਕੀ ਦੀ ਡੈਥ ਹੋਈ, ਉਹਦਾ ਨਾਮ ਹਰਜੀਤ ਕੌਰ ਆ ਕਿ ਜੋ ਕਿ ਆਪਣੇ ਪੇਕੇ ਘਰ ਆਈ ਹੋਈ- ਵਿਆਹੀ ਹੋਈ ਹੈ ਖੋਜਕੀਪੁਰ, ਪੇਕੇ ਘਰ ਆਈ ਹੋਈ ਸੀ। ਦੋ ਦਿਨ ਦੋ ਦਿਨ ਹੋ ਗਏ ਆਈ ਨੂੰ, ਜੋ ਕਿ ਕੱਲ ਸਵੇਰੇ ਦੋ ਤਰੀਕ ਨੂੰ ਸਵੇਰੇ ਸਾਢੇ ਪੰਜ ਵਜੇ ਜਿਹੜੀ ਕਿ ਸੈਰ ਕਰਨ ਵਾਸਤੇ ਬਾਹਰ ਨੂੰ ਨਿਕਲੀ ਆ ਘਰਾਂ ਦੇ ਲਾਗੋਂ, ਹਾਂ ਨਾ ਤਿੰਨ ਤਿੰਨ ਚਾਰ ਸੌ ਮੀਟਰ ਦੂਰ ਗਈ ਆ ਉੱਥੇ, ਤੇ ਅੱਗੇ ਕੁੱਤੇ ਜਿਹੜੇ ਉਹਨਾਂ ਨੂੰ ਕੁੱਤਿਆਂ ਨੇ ਦਬੋਚ ਲਿਆ। ਦਬੋਚਣ ਕਾਰਨ ਕੋਈ ਅੱਧਾ ਘੰਟਾ ਘਰ ਨਹੀਂ ਆਈ। ਜੋ ਉਹਦੀ ਮਾਂ ਨੇ, ਮੈਂ ਗੁਰਦੁਆਰੇ ਚਲਾ ਗਿਆ, ਜਿਹੜੀ ਉਹਦੀ ਮਾਂ ਨੇ ਦੇਖਭਾਲ ਬਾਹਰ ਕੀਤੀ ਤੇ ਦੇਖਭਾਲ ਕਰਦੇ ਹੋਏ ਉਹ ਜਿੱਧਰ ਨੂੰ ਸੈਰ ਕਰਨ ਜਾਂਦੀ ਸੀ ਉੱਧਰ ਨੂੰ ਪਿੱਛੇ ਪਿੱਛੇ ਉਹਦੇ ਗਏ। ਜਾ ਕੇ ਅੱਗੇ ਜਾ ਕੇ ਵੇਖਿਆ ਕਿ ਕੁੱਤਿਆਂ ਨੇ ਉਹਨੂੰ ਦਬੋਚਿਆ ਹੈ ਤੇ ਉਹਨੂੰ ਨੋਚ ਨੋਚ ਕੇ ਖਾ ਰਹੇ ਸੀ। ਜਿਸ ਦੀ ਜਾਂਦਿਆਂ ਉਹਦੀ ਮਾਂ ਉੱਥੇ ਪਹੁੰਚੀ, ਉਹ ਉਹਨੂੰ ਦਬੋਚ ਦਬੋਚ ਕੇ ਖਾ ਰਹੀ, ਉਹ- ਉਹਦੀ ਮੌਤ ਹੋ ਚੁੱਕੀ ਸੀ। ਤੇ ਉਹ ਹੁਣ ਵੇਖਿਆ ਤੇ ਉਹ ਮੌਕੇ ਦੇ ਉੱਪਰ ਹੀ ਉਹਦੀ ਡੈਥ ਹੋ ਚੁੱਕੀ।
ਮੌਕੇ ਦੇ ਉੱਪਰ ਹੀ ਡੈਥ ਹੋ ਚੁੱਕੀ ਸੀ ਉਸ?
ਜਿਨ੍ਹਾਂ ਨੇ ਮੈਨੂੰ ਫੋਨ ਕੀਤਾ, ਮੈਂ ਇੱਥੋਂ ਪਿੰਡੋਂ ਮੋਟਰਸਾਈਕਲ ਤੇ ਗਿਆ, ਮੇਰੇ ਜਾਂਦਿਆਂ ਨੂੰ ਮੈਂ ਵੀ ਵੇਖਿਆ ਉਹਦੀ ਮੌਤ ਹੋ ਚੁੱਕੀ ਸੀ, ਜੋ ਕਿ ਉਹਨੂੰ ਕੁੱਤਿਆਂ ਨੇ ਲੱਤਾਂ, ਬਾਹਾਂ ਤੇ ਪਿੱਠ ਨੂੰ ਬਹੁਤ ਜ਼ਿਆਦਾ ਖਾ ਚ ਖਾ ਚੁੱਕੀ ਸੀ।
ਬੇਟੀ ਮੇਰੀ ਹੋ ਗਈ ਪੂਰੀ ਹੁਣ, ਜਿਹੜੀ ਮੇਰੀ ਚਲ ਗਈ ਹੁਣ। ਉਹਦੇ ਛੋਟੇ ਛੋਟੇ ਬੱਚੇ ਆ, ਉਹਦਾ ਸੋਚਿਓ ਕੁਛ।
ਉੱਚੀ ਬੋਲ।
ਕੁੱਤੇ ਨਹੀਂ ਜਿੱਤੇ ਲੱਭਣੇ ਚਾਹੀਦੇ ਸਾਨੂੰ, ਕੁੱਤੇ ਮਰੇ ਚਾਹੀਦੇ ਸਾਨੂੰ। ਉਹ ਹੋਰ ਵੀ ਕਿਸੇ ਨੂੰ ਖਾ ਸਕਦੇ ਆ, ਅੱਜ ਮੇਰੀ ਧੀ ਨੂੰ ਖਾਧੀ, ਕਦੇ ਕੱਲ੍ਹ ਨੂੰ ਹੋਰ ਵੀ ਕਿਸੇ ਨੂੰ ਖਾ ਸਕਦੇ ਹੋ। ਹਾਏ, ਅੱਗਾ ਮੇਰੇ ਬੱਚਿਆਂ ਦਾ ਸੋਚਿਓ, ਨਿੱਕਿਆਂ ਨਿੱਕਿਆਂ ਦਾ।
ਕਿੰਨੇ ਬੱਚੇ ਸੀਗੇ ਆਪਣੇ ਜਿਹੜੇ ਕੁੜੀ?
ਦੋ ਦੋ ਕਾਕੇ।
ਦੋ ਬੇਟੇ। ਹਾਂਜੀ।
ਮੇਰਾ ਨਾਂ ਜਸਵਿੰਦਰ ਕੌਰ ਹੈ। ਮੈਂ ਮਰਨ ਵਾਲੀ ਹਰਜੀਤ ਕੌਰ ਦੀ ਤਾਈ ਬੋਲਣ ਡਈ ਹਾਂ। ਸਾਨੂੰ ਬਹੁਤ ਦੁੱਖ ਭਰੀ ਦਿਲ ਨਾਲ ਕਹਿ ਰਿਹਾ ਕਿ ਸਾਡੀ ਬੇਟੀ ਦੀ ਬਹੁਤ ਦਰਦਨਾਕ ਮੌਤ ਹੋਈ ਹੈ। ਅਸੀਂ ਪ੍ਰਸ਼ਾਸਨ ਗਾੜੀ ਮੰਗ ਕਰਦੇ ਹਾਂ ਕਿ ਇਹਨਾਂ ਕੁੱਤਿਆਂ ਦਾ ਖਾਤਮਾ ਕਰਨਾ ਚਾਹੀਦਾ। ਜਿਸ ਤਰ੍ਹਾਂ ਸਾਡੀ ਧੀ ਤੜਫ ਤੜਫ ਕੇ ਮਰੀ, ਕੋਈ ਹੋਰ ਦਾ ਬੱਚਾ ਨਾ ਮਰੇ। ਸਾਡੇ ਬੱਚੇ ਨਿੱਕੇ ਨਿੱਕੇ ਹੋਰ ਵੀ ਆ, ਘਰੋਂ ਬਾਹਰ ਨਹੀਂ ਨਿਕਲ ਰਹੇ ਡਰ ਕੇ, ਅੰਦਰ ਬੰਦ ਹੋ ਕੇ ਬੈਠੇ ਪਏ ਕਮਰਿਆਂ ਦੇ ਵਿੱਚ। ਸਾਨੂੰ ਬਹੁਤ ਦੁੱਖ ਹੈ ਇਸ ਗੱਲ ਦਾ। ਪ੍ਰਸ਼ਾਸਨ ਗਾੜੀ ਹੱਥ ਜੋੜ ਕੇ ਰਿਕੁਐਸਟ ਹੈ ਸਾਡੀ ਕਿ ਇਹਨਾਂ ਕੁੱਤਿਆਂ ਦਾ ਖਾਤਮਾ ਕੀਤਾ ਜਾਵੇ। ਜੇ ਸਾਡੀ ਧੀ ਮਾਰ ਸਕਦੇ, ਕਿ ਹੋਰ ਦਾ ਗਰੀਬ ਦਾ ਵੀ ਬੱਚਾ ਮਾਰ ਸਕਦੇ। ਸਾਡੀ ਧੀ ਦੇ ਦੋ ਛੋਟੇ ਛੋਟੇ।